ਮੈਂ ਪਿੰਡ ਰਹਿਣਾ ਜੀ ਹੁਣ ਜਿਆਦੇ ਤੇ ਮੈਂ ਮੇਰੀ ਐਲਬਮ ਵੀ ਜਦੋਂ ਆਉਂਦੀ ਆ 6-6 ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਕੇ ਨਾ ਗਾਣੇ ਆਇਆ ਨੂੰ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਆਰ ਮੈਨੂੰ ਰਿਲੈਕਸ ਜਨ ਵਾਲੇ ਪਸੰਦ ਆ ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਮੈਂ ਡੈਫੀਨਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ ਸਾਊਥ ਦੀ ਫਿਲਮ ਤੋਂ ਘੱਟ ਫੈਲੂ ਨਹੀਂ ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ ਮੇਰੀ ਮੈਂ ਪਿੰਡ ਰਹਿਣਾ ਜੀ ਹੁਣ ਜਿਆਦੇ ਤੇ ਮੈਂ ਮੇਰੀ ਐਲਬਮ ਵੀ ਜਦੋਂ ਆਉਂਦੀ ਆ 6-6 ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਏ ਨੂੰ ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਆਰ ਮੈਨੂੰ ਰਿਲੈਕਸ ਜ਼ੋਨ ਜਿਆਦਾ ਪਸੰਦ ਆ ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਤੇ ਮੈਂ ਆ ਕੇ ਜਦੋਂ ਮਿਲਿਆ ਆ ਪਰ ਮੈਨੂੰ ਗੀਤ MP3 ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ ਔਰ ਮੈਨੂੰ ਇਹ ਲੱਗਦਾ ਕਿ ਸਿਨੇਮਾ ਇਸੇ ਨੂੰ ਕਹਿੰਦੇ ਨੇ ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤੇ ਮੈਂ ਡੈਫੀਨੇਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ ਸਾਊਥ ਦੀ ਫਿਲਮ ਤੋਂ ਘੱਟ ਫਿਲਮ ਨਹੀਂ ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ ਹਾਂ ਪਰ ਜੇ ਸਾਡੀ ਪੰਜਾਬੀ ਆਡੀਅנס ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂਡਾ ਲੈਵਲ ਟੱਚ ਕਰਾਂਗੇ ਔਰ ਮੈਂ ਬਹੁਤ ਸ਼ੋਰ ਆ ਵੀ ਜਿਹੜੇ ਵੀ ਸਾਡੀ ਆਡੀਅנס ਅੱਜ ਫਿਲਮ ਦੇਖ ਕੇ ਆਈ ਹੈ ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ ਉਹ ਆ ਕੇ 10 ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ ਫਿਲਮ ਸੋਹਣੀ ਹੈ ਸੋਹਣੀ ਨਹੀਂ ਘੈਂਟ ਹੈ ਮੈਂ ਹੱਥ ਦੇ ਮੂੰਹੋਂ ਕਹਿੰਦਾ ਤੁਹਾਨੂੰ ਸਵਾਦ ਆਊ ਦੇਖ ਕੇ ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ ਮੈਂ ਪਿੰਡ ਰਹਿਣਾ ਜੀ ਹੁਣ ਜਿਆਦੇ ਤੇ ਮੈਂ ਮੇਰੀ ਐਲਬਮ ਵੀ ਜਦੋਂ ਆਉਂਦੀ ਹੈ 6-6 ਮਹੀਨੇ ਬਾਅਦ ਆਉਂਦੀ ਹੈ ਜਾਂ ਸਾਲ ਲੰਘ ਕੇ ਅੰਦਾ ਗਾਣੇ ਆਇਆ ਨੂੰ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਆਰ ਮੈਨੂੰ ਰਿਲੈਕਸ ਜ਼ੋਨ ਜਾਦੇ ਪਸੰਦ ਆ ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਮੈਂ ਡੈਫੀਨੇਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ ਸਾਊਥ ਦੀ ਫਿਲਮ ਤੋਂ ਘੱਟ ਫਿਲਮ ਨਹੀਂ ਮੈਂ ਬਹੁਤ ਵੱਡੇ ਥਾਂ ਦੇ ਕੰਪੈਰੀਸ਼ਨ ਕਰ ਰਿਹਾ ਮੇਰੀ ਮੈਂ ਪਿੰਡ ਰਹਿਣਾ ਜੀ ਹੁਣ ਜਿਆਦੇ ਤੇ ਮੈਂ ਮੇਰੀ ਐਲਬਮ ਵੀ ਜਦੋਂ ਆਉਂਦੀ ਆ 6-6 ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਏ ਨੂੰ ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ ਕਾਫੀ ਗੈਪ ਪਿਆ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਆਰ ਮੈਨੂੰ ਰਿਲੈਕਸ ਜਨ ਜਾਦੇ ਪਸੰਦ ਆ ਇਹ ਫਿਲਮ ਵੀ ਮੈਂ ਪੈਂਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਤੇ ਮੈਂ ਆ ਕੇ ਜਦੋਂ ਮਿਲਿਆ ਆ ਪਰ ਮੈਨੂੰ ਗੀਤ MP3 ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ ਔਰ ਮੈਨੂੰ ਇਹ ਲੱਗਦਾ ਕਿ ਸਿਨੇਮਾ ਇਸੇ ਨੂੰ ਕਹਿੰਦੇ ਨੇ ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤੇ ਮੈਂ ਡੈਫੀਨੇਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ ਸਾਊਥ ਦੀ ਫਿਲਮ ਤੋਂ ਘੱਟ ਫਿਲਮ ਨਹੀਂ ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ ਹਾਂ ਪਰ ਜੇ ਸਾਡੀ ਪੰਜਾਬੀ ਆਡੀਅנס ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂੜਾ ਲੈਵਲ ਟੱਚ ਕਰਾਂਗੇ ਔਰ ਮੈਂ ਬਹੁਤ ਸ਼ੋਰ ਹਾਂ ਵੀ ਜਿਹੜੇ ਵੀ ਸਾਡੀ ਆਡੀਅנס ਅੱਜ ਫਿਲਮ ਦੇਖ ਕੇ ਆਈ ਹੈ ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ ਉਹ ਆਕੇ 10 ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ ਫਿਲਮ ਸੋਹਣੀ ਹੈ ਸੋਣੀ ਨਹੀਂ ਘੈਂਟ ਐ ਮੈਂ ਹਵਤੇ ਮੂੰਹ ਹੋ ਗਿਆ ਨਾ ਤੁਹਾਨੂੰ ਸਵਾਦ ਆਉ ਹੋ ਦੇਖ ਕੇ ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ